ਪੰਜਾਬ ਵਿੱਚ ਨ.ਸ਼ਿਆਂ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਰੋਜ਼ਾਨਾ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਦੇ ਚੱਲਦੇ ਅੱਜ Malerkotla ਵਿੱਚ ਪੁਲਿਸ ਵੱਲੋਂ ਪਬਲਿਕ ਪੁਲਿਸ ਮੀਟਿੰਗ ਕੀਤੀ ਗਈ। ਇਸ ਦੌਰਾਨ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਗਿਆ। ਜ਼ਿਲ੍ਹਾ Malerkotla ਦੀ ਉਰਦੂ ਅਕੈਡਮੀ ਵਿੱਚ ਪੁਲਿਸ ਅਤੇ ਪਬਲਿਕ ਮੀਟਿੰਗ ਰੱਖੀ ਗਈ। ਇਸ ਮੌਕੇ ਪੰਜਾਬ ਪੁਲਿਸ ਦੇ IG Baljot Singh Rathore ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਐਸਐਸਪੀ ਗਗਨ ਅਜੀਤ ਸਿੰਘ ਅਤੇ ਪੁਲਿਸ ਦੇ ਹੋਰ ਉੱਚ ਅਧਿਕਾਰੀ ਵੀ ਮੌਜੂਦ ਸਨ। ਵੱਡੀ ਗਿਣਤੀ ਵਿੱਚ ਮੋਹਤਬਰ ਤੇ ਇਲਾਕਾ ਵਾਸੀ ਪਹੁੰਚੇ। IG Baljot Singh Rathore ਵੱਲੋਂ ਸੂਬਾ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਸੂਬੇ ਵਿੱਚ ਨ.ਸ਼ਿਆਂ ਦੇ ਖਾਤਮੇ ਖਾਤਮੇ ਦੇ ਲਈ ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਉਹਨਾਂ ਕਿਹਾ ਕਿ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ। ਜਾਣਕਾਰੀ ਦੇਣ ਵਾਲੇ ਵਿਅਕਤੀ ਦੀ ਪਛਾਣ ਗੁਪਤ ਰੱਖੀ ਜਾਵੇਗੀ। ਉਹਨਾਂ ਇਲਾਕਾ ਵਾਸੀਆਂ ਨੂੰ ਬੇਨਤੀ ਕੀਤੀ ਕਿ ਇਲਾਕੇ ਵਿੱਚ ਸੁੱਖ ਸ਼ਾਂਤੀ ਬਰਕਰਾਰ ਰੱਖਣ ਲਈ ਲੋਕ ਉਹਨਾਂ ਦਾ ਸਹਿਯੋਗ ਕਰਨ। ਇਸ ਸੰਪਰਕ ਮੀਟਿੰਗ ਦੌਰਾਨ IG Baljot Singh ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੋ ਅਸੀਂ ਗੱਲਬਾਤ ਕਰਨੀ ਸੀਗੀ ਤੇ ਪਬਲਿਕ, ਆਪਣੀ ਜਨਤਾ ਨੂੰ, ਆਪਣੇ ਦੇ ਰਿਹਾਇਸ਼ੀਆਂ ਨੂੰ ਮਿਲਣਾ ਸੀ ਅਸੀਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ, ਤੇ ਉਹਨਾਂ ਨੂੰ ਆਹੀ ਆਗਾਹ ਕਰਨਾ ਸੀ, ਸਹਿਯੋਗ ਲੈਣਾ ਸੀਗਾ। ਪੰ- ਤਹਿਤ ਅ, ਪੰਜਾਬ ਸਰਕਾਰ ਤਹਿਤ ਹੁਕਮ ਹੈ, ਜਿਵੇਂ ਡੀਜੀਪੀ ਸਾਹਿਬ ਸਾਡੇ ਮਾਨ ਮਾ- ਮਾਨਯੋਗ ਮਿਸਟਰ ਗੌਰਵ ਯਾਦਵ ਸਾਹਿਬ ਦਾ, ਕਿ ਉਸੇ ਤਹਿਤ ਜਿਵੇਂ ਆਪਣੇ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ, ਤੁਹਾਡੇ ਐਸਐਸਪੀ ਸਾਹਿਬ ਮਿਸਟਰ ਗਗਨਜੀਤ ਕਰ ਰਹੇ ਨੇ ਕੰਮ, ਤੇ ਸਾਰੀ ਟੀਮ ਉਹਨਾਂ ਦੀ ਲੱਗੀ ਹੋਈ ਹੈ, ਸਾਰੇ ਅਫਸਰਾਂ ਤੇ ਐਸਐਚਓ, ਬਾਕੀ ਹੋਰ ਥੱਲੇ ਤੱਕ ਮੁਲਾਜ਼ਮ, ਕਿ ਉਹਨਾਂ ਨੂੰ ਅਗਾਹ ਕੀਤਾ ਜਾਵੇ ਕਿ ਪਬਲਿਕ ਦਾ ਸਹਿਯੋਗ ਲੈ ਕੇ, ਮੀਡੀਆ ਦਾ ਸਹਿਯੋਗ ਲੈ ਕੇ ਹੀ ਅੱਗੇ ਕੰਮ ਵਧਾਇਆ ਵਧਾਇਆ ਜਾ ਸਕਦਾ, ਨਹੀਂ ਤਾਂ ਨਹੀਂ ਵਧਾਇਆ ਜਾ ਸਕਦਾ। ਜੇ ਖੁੱਲ੍ਹਾ ਹੋਏਗਾ ਉਹਨਾਂ ਦਾ, ਆਰਾਮ ਨਾਲ ਆ ਕੇ ਪਰਸਨਲੀ ਮਿਲਣਗੇ ਅਫਸਰਾਂ ਨੂੰ। ਜੇ ਕੋਈ ਕ- ਕਮੀ ਪੇਸ਼ੀ ਹੈ ਤੇ ਔਰ ਜਿਹੜਾ ਰੋਸ ਹੈ, ਇਕੱਲੇ ਆਪ ਦੱਸ ਦੱਸਣ, ਤੇ ਇੱਕ ਜਿਹੜਾ ਮੇਨ ਸਪਲਾਇਰ ਕੌਣ ਹੈ, ਉਹਦਾ ਵੀ ਉਹਦੇ ਪਤਾ ਪਤਾ ਹੋਣਾ ਚਾਹੀਦਾ। ਜਿੱਥੇ ਵੀ ਅਸੀਂ ਮਦਦ ਕਰ ਸਕਦੇ ਹਾਂ, ਜਿੱਥੇ ਪੁਲਿਸ ਨੇ ਐਕਸ਼ਨ ਲੈਣਾ ਹੈ ਕਾਨੂੰਨੀ ਤੌਰ ਤੇ, ਉਹ ਲਿਆ ਜਾਏ, ਲੈ- ਲਿਆ ਜਾਏਗਾ ਡੈਫੀਨੇਟਲੀ। ਤੇ ਉਸ ਪੱਖੋਂ ਤੇ ਦੂਜਾ ਹੈਗਾ ਕਿ ਜਿਹੜਾ ਵੀ ਇੱਥੇ ਸੁਧਾਰ ਦੇ ਵਿੱਚ ਮੈਡੀਕਲ ਸਹਿਯੋਗ ਦੇ ਨਾਲ ਜਿਹੜੇ ਵੀ ਬੰਦੇ ਆਪਾਂ ਉਹ ਜਿਹੜੇ ਆਪ ਨਸ਼ਾ ਛੱਡਣਾ ਚਾਹੁੰਦੇ ਨੇ, ਖੁਦ ਉਹਨਾਂ ਦੇ ਪਰਿਵਾਰ ਛਡਾਉਣਾ ਚਾਹੁੰਦੇ ਨੇ, ਤੇ ਪਰਿਵਾਰਕ ਤੌਰ ਤੇ ਉਹ ਵੀ ਅਗਾਹ ਕੀਤਾ ਜਾਂਦਾ।
ਤੇ ਤੇ ਤੁਹਾਡੇ ਮੀਡੀਆ ਦਾ ਸਹਿਯੋਗ ਸਾਨੂੰ ਚਾਹੀਦਾ, ਤਾਂ ਹੀ ਉਹ ਪੁਲਿਸ ਕੰਮ ਕਰ ਸਕਦੀ ਹੈ।
ਅੱਜ ਦਾ ਕਈ ਮਸਲਿਆਂ ਸਰ ਦੇਖਿਆ ਜਾਂਦਾ ਕਿ ਅਕਸਰ ਕਿਹਾ ਜਾਂਦਾ ਕਿ ਪੁਲਿਸ ਦੀ ਜਿਹੜੀ ਨਫਰੀ ਹੈ, ਉਹਦੀ ਘਾਟ ਪਾਈ ਜਾਂਦੀ ਹੈ।
ਨਹੀਂ, ਘਾਟ ਜਿਹੜੀ ਹੈ ਨਾ, ਉਹ ਸਾਰੇ ਪਾਸੇ ਘਾਟ ਹੈ, ਕਿਉਂਕਿ ਜਿਹੜੀ ਵੱਧ ਵੀ ਰਹੀ ਹੈ, ਅਸੀਂ ਵਧਾਉਂਦੇ ਹਾਂ।
ਜੀ
ਪਹਿਲਾਂ ਉਸ ਨੂੰ ਵਿਚਾਰੇ ਨੂੰ ਅੱਜ ਪੂਰਾ ਕੰਮ ਸਿੱਖਣਾ ਪੈਂਦਾ ਹੈ ਬੰਦੇ ਨੂੰ, ਕਈ ਜਗ੍ਹਾ ਤੇ ਲੱਗੇ ਹੋਏ ਨੇ। ਜਿੰਨੀ ਵੀ ਆਪਣੀ ਫੋਰਸ ਹੈ, ਥੋੜ੍ਹੀ ਬਹੁਤੇ ਹਰ ਮਹੀਨੇ ਕੁਝ ਰਿਟਾਇਰ ਵੀ ਹੋ ਰਹੇ ਨੇ ਤੇ ਕੁਝ ਨਵੇਂ, ਇੰਨੇ ਬੜੇ ਨਵੇਂ ਰੱਖੇ ਹੋਏ ਨੇ। ਅੱਜ ਨਵਿਆਂ ਨੂੰ ਅਜੇ ਉਹਨਾਂ ਕੰਮ ਨਹੀਂ ਆ ਰਿਹਾ। ਇੱਕ ਸਾਲ ਡੇਢ ਸਾਲ ਤਾਂ ਉਹਦੀ ਟ੍ਰੇਨਿੰਗ ਹੁੰਦੀ ਹੈ, ਤਿੰਨ ਸਾਲ ਦੀ ਮੁਲਾਜ਼ਮਾਂ ਦੀ ਤੇ ਐਨ ਜੀ ਓਜ਼ ਦੀ ਤੇ ਓ ਆਰਜ਼ ਦੀ ਤਿੰਨ ਸਾਲ ਦਾ, ਤੇ ਅਫਸਰਾਂ ਦਾ ਤਾਂ ਹੁੰਦਾ ਦੋ ਦੋ ਸਾਲ ਦਾ। ਜਦੋਂ ਸੇ ਅਸੀਂ ਸੀਗੇ ਉਦੋਂ ਵੀ ਅਸੀਂ ਦੋ ਸਾਲ ਸੀ, ਪਰ ਅਸੀਂ ਦੂਜੇ ਸਾਲ ਦੇ ਵਿੱਚ ਅਸੀਂ ਸਾਨੂੰ ਟ੍ਰੇਨ ਕਰਤਾ ਗਿਆ ਸੀ।
ਜੀ
ਦੂਜੇ ਸਾਲ ਅਫਸਰਾਂ ਨੂੰ ਟ੍ਰੇਨ ਕਰ ਦਿੰਦੇ ਨੇ ਪੂਰਾ।
ਸਰ, ਜਿਵੇਂ Malerkotla ਨਵਾਂ ਜ਼ਿਲ੍ਹਾ ਡਿਵੈਲਪ ਹੋਇਆ ਹੈ, ਜ਼ਿਲ੍ਹੇ ਦੀ ਪੁਲਿਸ ਜਿੰਨੀ ਹੋਣੀ ਚਾਹੀਦੀ ਉਨੀ ਤਾਂ ਨਹੀਂ ਮਿਲਣੀ ਸਾਨੂੰ ਅਜੇ, ਪਰ ਜਿੰਨੀ ਸਾਨੂੰ ਸਬ ਡਿਵੀਜ਼ਨ ਲੈਵਲ ਤੇ ਸੀ, ਮੇਰੇ ਖਿਆਲ ਤੇ ਉਨੀ ਫੋਰਸ ਵੀ ਸਾਨੂੰ ਨਹੀਂ ਮਿਲੀ ਹੋਣੀ।
ਹੂੰ ਨਹੀਂ, ਫੋਨ ਨਹੀਂ, ਜਿਹੜਾ ਇਹ ਜਿਹੜਾ ਨਹੀਂ ਨਹੀਂ ਇਹ ਜਿਹੜਾ ਹੈਗਾ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਸ਼ੁਰੂਆਤ ਦੇ ਵਿੱਚ ਘੱਟ ਹੀ ਹੁੰਦੀ ਹੈ ਫੋਰਸ।
ਉਹਦੇ ਚ ਮੁੰਸ਼ੀ ਆਪਣਾ ਵੈਸੇ ਉਹਦੇ ਵਿੱਚ ਆਪਣੀ ਜਿਹੜੀ ਨਾ ਵੈਸੇ
ਜਦੋਂ ਪਹਿਲਾਂ ਮੈਂ ਲੱਗਿਆ ਸੀ ਐਸ ਪੀ ਮੁਕਤਸਰ ਲੱਗਿਆ ਸੀਗਾ ਛਿਆਨਵੇਂ ਦੇ ਵਿੱਚ, ਉਹਦੇ ਉੱਥੇ ਵੀ ਘੱਟ ਸੀ, ਪਰ ਉੱਥੇ ਦਾ ਉਹਨੇ ਫੋਰਸ ਦੇ ਤਹਿਤ ਜਿੰਨੇ ਬੰਦੇ ਚਾਹੀਦੇ ਸੀਗੇ, ਬਾਅਦ ਦੇ ਵਿੱਚ ਹੁਣ ਅੱਜ ਦੇ ਹਜ਼ਾਰ ਤੋਂ ਉੱਪਰ ਤਿੰਨ ਹਜ਼ਾਰ ਬੰਦਾ ਹੈ ਉੱਥੇ। ਠੀਕ ਹੈ, ਆਪਣੀ ਆਪ ਹੀ ਹੌਲੀ ਹੌਲੀ ਇਹ ਫਾਈਲ ਜਿਹੜੀ ਹੈ ਅਪਰੂਵ ਹੁੰਦੀ ਹੈ ਸਰਕਾਰ ਗਵਰਨਮੈਂਟ ਤੋਂ।
ਨਹੀਂ, ਜਿਵੇਂ ਸਰ ਸਰ ਇੱਕ ਇੱਕ ਮਿੰਟ, ਸਰ ਇੱਕ ਮਿੰਟ।
ਤੁਸੀਂ ਪੰਜਾਬ ਲੈਵਲ ਦੇ ਆਈਜੀ ਲੈਵਲ ਦੇ ਆਫੀਸਰ ਹੋ, ਤਾਂ ਤੁਹਾਡੇ ਧਿਆਨ ਚ ਲਿਆ ਰਿਹਾ ਕਿ ਸਰ ਇੱਕ ਬੈਕਅਪ ਕਿਉਂ ਨਹੀਂ ਰੱਖਿਆ ਜਾਂਦਾ?
ਹੂੰ
ਮਤਲਬ ਜਿਹੜੀ ਤੁਸੀਂ
ਨਹੀਂ, backup is there at every stage. ਮੇਰੇ ਤੋਂ ਉੱਪਰ ਵੀ ਬੈਕਅਪ ਹੈ।
ਨਹੀਂ, ਜਿੱਦਾਂ ਸਰ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਬੰਦੇ ਨੂੰ ਕੰਮ ਸਿੱਖਣ ਲਈ ਡੇਢ ਸਾਲ ਲੱਗਦਾ, ਡੇਢ ਸਾਲ ਚ ਤਿਆਰ ਹੋ
ਨਹੀਂ ਨਹੀਂ ਉਹ ਡੇਢ ਉਹ ਡੇਢ ਸਾਲ ਨਹੀਂ, ਉਹ ਲੱਗਣਾ ਚਾਹੀਦਾ ਨਾ ਉਹਨੂੰ।
ਜੀ
ਜੇ ਨਾ ਸੁਧਾਰੇਗਾ, ਜੇ ਕੰਮ ਸਾਰੇ ਕੰਮ ਨਹੀਂ ਕਰੇਗਾ ਤੇ ਅੱਗੇ ਜਾ ਕੇ ਕਰੇਗਾ ਕੀ ਫਿਰ?
ਜੀ ਹਾਂਜੀ
ਸਾਰੀ ਉਮਰ ਕਰੇਗਾ ਕੀ, ਦੱਸੋ ਨਾ।
ਹਾਂਜੀ
ਉਹਨੂੰ ਸਾਰੇ ਕੰਮ ਇੰਟੈਲੀਜੈਂਸ ਦਾ ਵੀ ਆਉਣਾ ਚਾਹੀਦਾ, ਜਿਵੇਂ ਇੰਟੈਲੀਜੈਂਸ ਦੱਸਦੇ ਸੀਗੇ, ਇੰਟੈਲੀਜੈਂਸ ਦਾ ਵੀ ਆਉਣਾ ਚਾਹੀਦਾ। ਮੈਂ ਇੰਟੈਲੀਜੈਂਸ ਵੀ ਰਿਹਾ, ਅਸੀਂ ਵਿਜੀਲੈਂਸ ਵੀ ਰਹੇ ਹਾਂ, ਅਸੀਂ ਫੀਲਡ 'ਚ ਵੀ ਰਹੇ ਹਾਂ। ਮੈਂ ਤਾਂ ਫੀਲਡ ਦੇ ਵਿੱਚ ਜ਼ਿਆਦਾ ਟਾਈਮ ਕੱਟਿਆ। ਠੀਕ ਹੈ ਜੀ, ਅਸੀਂ ਸਬ ਡਿਵੀਜ਼ਨਾਂ 'ਚ ਰਹੇ ਹਾਂ, ਠੀਕ ਹੈ, ਆਪਣੀ ਆਰਮਡ ਦੇ ਵਿੱਚ ਰਹੇ ਹਾਂ, ਸਾਰੇ ਪਾਸੇ ਰਹੇ ਹਾਂ। ਤੇ ਚਾਰ ਜ਼ਿਲ੍ਹੇ ਦਾ ਅਸੀਂ ਕੱਟਤੇ ਐਸ ਐਸ ਪੀ ਦੇ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਰਹਿ ਕੇ ਸਬ ਡਿਵੀਜ਼ਨਾਂ ਦੇ ਵਿੱਚ ਮੈਂ ਜ਼ਿਆਦਾ ਕੰਮ ਸਬ ਡਿਵੀਜ਼ਨ ਦੇ ਵਿੱਚ ਰਿਹਾ, ਤੇ ਉਹਦੇ ਨਾਲ ਹੀ ਕੰਮ ਕਰਨਾ ਪੈਂਦਾ ਨਾ ਤੁਹਾਨੂੰ। ਸਾਨੂੰ ਤਾਂ ਜਿਵੇਂ ਅਫਸਰ ਨੂੰ ਤੇ ਤੁਸੀਂ ਡਿਊਟੀ ਤੇ ਜਦੋਂ ਸੈਕਿੰਡ ਜ਼ਿਲ੍ਹਾ ਹੁੰਦਾ, ਉਦੋਂ ਐਸਓ ਦਾ ਕੰਮ ਕਰਨਾ ਪੈਂਦਾ ਉਹਨੂੰ, ਉਹਨੇ ਅਫਸਰ ਐਸਓ ਦਾ ਕੰਮ ਵੀ ਕਰਨਾ ਪੈਂਦਾ, ਐਡੀਸ਼ਨਲ ਐਸਓ ਦਾ ਵੀ ਕੰਮ ਕਰਨਾ ਪੈਂਦਾ।
ਜਿੱਦਾਂ ਸਰ ਅੱਜ Malerkotla ਆਏ ਸੀ ਤੇ ਕਿਸ ਤਰ੍ਹਾਂ ਲੱਗਿਆ ਅੱਜ ਦੀ ਇਹ ਜਿਹੜੀ ਮੀਟਿੰਗ?
ਹੂੰ ਨਹੀਂ ਨਹੀਂ ਅੱਜ ਦਾ ਮੀਟਿੰਗ ਦਾ ਮੈਨੂੰ ਜ਼ਿਆਦਾ ਵਧੀਆ ਲੱਗੀ। ਸਭ ਜਿਹੜਾ ਸੰਪਰਕ ਹੈ ਸਾਰਿਆਂ ਨਾਲ, ਮੀਡੀਆ ਦੇ ਨਾਲ ਹੋ ਕੇ ਸਾਰੇ ਖੁੱਲੀ ਖੁੱਲੀ ਗੱਲ ਕੀਤੀ ਹੈ ਸਾਰਿਆਂ ਨੇ। ਕੋਈ ਉਹਦੇ ਨਾਲ ਕੋਈ ਮਾੜਾ ਸਹਿਯੋਗ ਨਹੀਂ ਮਿਲਿਆ ਸਾਨੂੰ, ਚੰਗਾ ਸਹਿਯੋਗ ਮਿਲਿਆ। ਜੋ ਤੁਹਾਡੇ ਐਸ ਐਸ ਪੀ ਸਾਹਿਬ ਜ਼ਿਲ੍ਹੇ ਦੀ ਇੱਥੇ ਆਪਣੀ ਪੂਰੀ ਟੀਮ ਹੈ, ਜੋ ਚਾਹੁੰਦੀ ਹੈ ਉਹੀ ਮਿਲ ਰਿਹਾ। ਉਹ ਮਿਲਣਾ ਵੀ ਚਾਹੀਦਾ, ਉਹ ਮਿਲਣਾ ਵੀ ਚਾਹੀਦਾ।
ਬਹੁਤ ਜ਼ਰੂਰੀ ਹੈ। ਤੁਹਾਡਾ ਸ਼ੁਕਰੀਆ, ਮਿਹਰਬਾਨੀ।
ਪੰਜਾਬ ਵਿੱਚ ਨਸ਼ਿਆਂ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਰੋਜ਼ਾਨਾ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਦੇ ਚੱਲਦੇ ਅੱਜ Malerkotla ਵਿੱਚ ਪੁਲਿਸ ਵੱਲੋਂ ਪਬਲਿਕ ਪੁਲਿਸ ਮੀਟਿੰਗ ਕੀਤੀ ਗਈ। ਇਸ ਦੌਰਾਨ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਗਿਆ। ਜ਼ਿਲ੍ਹਾ Malerkotla ਦੀ ਉਰਦੂ ਅਕੈਡਮੀ ਵਿੱਚ ਪੁਲਿਸ ਅਤੇ ਪਬਲਿਕ ਮੀਟਿੰਗ ਰੱਖੀ ਗਈ। ਇਸ ਮੌਕੇ ਪੰਜਾਬ ਪੁਲਿਸ ਦੇ IG Baljot Singh Rathore ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਐਸਐਸਪੀ ਗਗਨ ਅਜੀਤ ਸਿੰਘ ਅਤੇ ਪੁਲਿਸ ਦੇ ਹੋਰ ਉੱਚ ਅਧਿਕਾਰੀ ਵੀ ਮੌਜੂਦ ਸਨ। ਵੱਡੀ ਗਿਣਤੀ ਵਿੱਚ ਮੋਹਤਬਰ ਤੇ ਇਲਾਕਾ ਵਾਸੀ ਪਹੁੰਚੇ। IG Baljot Singh Rathore ਵੱਲੋਂ ਸੂਬਾ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਸੂਬੇ ਵਿੱਚ ਨਸ਼ਿਆਂ ਦੇ ਖਾਤਮੇ ਖਾਤਮੇ ਦੇ ਲਈ ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਉਹਨਾਂ ਕਿਹਾ ਕਿ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ। ਜਾਣਕਾਰੀ ਦੇਣ ਵਾਲੇ ਵਿਅਕਤੀ ਦੀ ਪਛਾਣ ਗੁਪਤ ਰੱਖੀ ਜਾਵੇਗੀ। ਉਹਨਾਂ ਇਲਾਕਾ ਵਾਸੀਆਂ ਨੂੰ ਬੇਨਤੀ ਕੀਤੀ ਕਿ ਇਲਾਕੇ ਵਿੱਚ ਸੁੱਖ ਸ਼ਾਂਤੀ ਬਰਕਰਾਰ ਰੱਖਣ ਲਈ ਲੋਕ ਉਹਨਾਂ ਦਾ ਸਹਿਯੋਗ ਕਰਨ। ਇਸ ਸੰਪਰਕ ਮੀਟਿੰਗ ਦੌਰਾਨ IG Baljot Singh ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੋ ਅਸੀਂ ਗੱਲਬਾਤ ਕਰਨੀ ਸੀਗੀ ਤੇ ਪਬਲਿਕ ਆਪਣੀ ਜਨਤਾ ਨੂੰ, ਆਪਣੇ ਦੇ ਰਿਹਾਇਸ਼ੀਆਂ ਨੂੰ ਮਿਲਣਾ ਸੀ ਅਸੀਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ, ਤੇ ਉਹਨਾਂ ਨੂੰ ਆਹੀ ਅਗਾਹ ਕਰਨਾ ਸੀ, ਸਹਿਯੋਗ ਲੈਣਾ ਸੀਗਾ। ਪੰ- ਤਹਿਤ ਅ, ਪੰਜਾਬ ਸਰਕਾਰ ਤਹਿਤ ਹੁਕਮ ਹੈ, ਜਿਵੇਂ ਡੀਜੀਪੀ ਸਾਹਿਬ ਸਾਡੇ ਮਾਨ ਮਾ- ਮਾਨਯੋਗ ਮਿਸਟਰ ਗੌਰਵ ਯਾਦਵ ਸਾਹਿਬ ਦਾ, ਕਿ ਉਸੇ ਤਹਿਤ ਜਿਵੇਂ ਆਪਣੇ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ, ਤੁਹਾਡੇ ਐਸਐਸਪੀ ਸਾਹਿਬ ਮਿਸਟਰ ਗਗਨਜੀਤ ਕਰ ਰਹੇ ਨੇ ਕੰਮ, ਤੇ ਸਾਰੀ ਟੀਮ ਉਹਨਾਂ ਦੀ ਲੱਗੀ ਹੋਈ ਹੈ, ਸਾਰੇ ਅਫਸਰਾਂ ਤੇ ਐਸਓ, ਬਾਕੀ ਹੋਰ ਥੱਲੇ ਤੱਕ ਮੁਲਾਜ਼ਮ, ਕਿ ਉਹਨਾਂ ਨੂੰ ਅਗਾਹ ਕੀਤਾ ਜਾਵੇ ਕਿ ਪਬਲਿਕ ਦਾ ਸਹਿਯੋਗ ਲੈ ਕੇ, ਮੀਡੀਆ ਦਾ ਸਹਿਯੋਗ ਲੈ ਕੇ ਹੀ ਅੱਗੇ ਕੰਮ ਵਧਾਇਆ ਵਧਾਇਆ ਜਾ ਸਕਦਾ, ਨਹੀਂ ਤਾਂ ਨਹੀਂ ਵਧਾਇਆ ਜਾ ਸਕਦਾ। ਜੇ ਖੁੱਲ੍ਹਾ ਹੋਏਗਾ ਉਹਨਾਂ ਦਾ, ਆਰਾਮ ਨਾਲ ਆ ਕੇ ਪਰਸਨਲੀ ਮਿਲਣਗੇ ਅਫਸਰਾਂ ਨੂੰ। ਜੇ ਕੋਈ ਕ- ਕਮੀ ਪੇਸ਼ੀ ਹੈ ਤੇ ਔਰ ਜਿਹੜਾ ਰੋਸ ਹੈ, ਇਕੱਲੇ ਆਪ ਦੱਸ ਦੱਸਣ, ਤੇ ਇੱਕ ਜਿਹੜਾ ਮੇਨ ਸਪਲਾਇਰ ਕੌਣ ਹੈ ਉਹਦਾ ਵੀ ਉਹਦੇ ਪਤਾ ਪਤਾ ਹੋਣਾ ਚਾਹੀਦਾ। ਜਿੱਥੇ ਵੀ ਅਸੀਂ ਮਦਦ ਕਰ ਸਕਦੇ ਹਾਂ, ਜਿੱਥੇ ਪੁਲਿਸ ਨੇ ਐਕਸ਼ਨ ਨਹੀਂ ਲੈਣਾ ਹੈ ਕਾਨੂੰਨੀ ਤੌਰ ਤੇ, ਉਹ ਲਿਆ ਜਾਏ ਲੈ- ਲਿਆ ਜਾਏਗਾ ਡੈਫੀਨੇਟਲੀ। ਤੇ ਉਸ ਪੱਖੋਂ ਤੇ ਦੂਜਾ ਹੈਗਾ ਕਿ ਜਿਹੜਾ ਵੀ ਇੱਥੇ ਸੁਧਾਰ ਦੇ ਵਿੱਚ ਮੈਡੀਕਲ ਸਹਿਯੋਗ ਦੇ ਨਾਲ ਜਿਹੜੇ ਵੀ ਬੰਦੇ ਆਪਾਂ ਉਹ ਜਿਹੜੇ ਆਪ ਨਸ਼ਾ ਛੱਡਣਾ ਚਾਹੁੰਦੇ ਨੇ, ਖੁਦ ਉਹਨਾਂ ਦੇ ਪਰਿਵਾਰ ਛਡਾਉਣਾ ਚਾਹੁੰਦੇ ਨੇ, ਤੇ ਪਰਿਵਾਰਕ ਤੌਰ ਤੇ ਉਹ ਵੀ ਅਗਾਹ ਕੀਤਾ ਜਾਂਦਾ।
ਤੇ ਤੇ ਤੁਹਾਡੇ ਮੀਡੀਆ ਦਾ ਸਹਿਯੋਗ ਸਾਨੂੰ ਚਾਹੀਦਾ, ਤਾਂ ਹੀ ਉਹ ਪੁਲਿਸ ਕੰਮ ਕਰ ਸਕਦੀ ਹੈ।
ਅੱਜ ਦਾ ਕਈ ਮਸਲਿਆਂ ਸਰ ਦੇਖਿਆ ਜਾਂਦਾ ਕਿ ਅਕਸਰ ਕਿਹਾ ਜਾਂਦਾ ਕਿ ਪੁਲਿਸ ਦੀ ਜਿਹੜੀ ਨਫਰੀ ਹੈ ਉਹਦੀ ਘਾਟ ਪਾਈ ਜਾਂਦੀ ਹੈ।
ਨਹੀਂ, ਘਾਟ ਜਿਹੜੀ ਹੈ ਨਾ, ਉਹ ਸਾਰੇ ਪਾਸੇ ਘਾਟ ਹੈ, ਕਿਉਂਕਿ ਜਿਹੜੀ ਵੱਧ ਵੀ ਰਹੀ ਹੈ, ਅਸੀਂ ਵਧਾਉਂਦੇ ਹਾਂ।
ਜੀ
ਪਹਿਲਾਂ ਉਸ ਨੂੰ ਵਿਚਾਰੇ ਨੂੰ ਅੱਜ ਪੂਰਾ ਕੰਮ ਸਿੱਖਣਾ ਪੈਂਦਾ ਹੈ ਬੰਦੇ ਨੂੰ, ਕਈ ਜਗ੍ਹਾ ਤੇ ਲੱਗੇ ਹੋਏ ਨੇ। ਜਿੰਨੀ ਵੀ ਆਪਣੀ ਫੋਰਸ ਹੈ, ਥੋੜ੍ਹੀ ਬਹੁਤੇ ਹਰ ਮਹੀਨੇ ਕੁਝ ਰਿਟਾਇਰ ਵੀ ਹੋ ਰਹੇ ਨੇ ਤੇ ਕੁਝ ਨਵੇਂ, ਇੰਨੇ ਬੜੇ ਨਵੇਂ ਰੱਖੇ ਹੋਏ ਨੇ। ਅੱਜ ਨਵਿਆਂ ਨੂੰ ਅਜੇ ਉਹਨਾਂ ਕੰਮ ਨਹੀਂ ਆ ਰਿਹਾ। ਇੱਕ ਸਾਲ ਡੇਢ ਸਾਲ ਤਾਂ ਉਹਦੀ ਟ੍ਰੇਨਿੰਗ ਹੁੰਦੀ ਹੈ, ਤਿੰਨ ਸਾਲ ਦੀ ਮੁਲਾਜ਼ਮਾਂ ਦੀ ਤੇ ਐਨ ਜੀ ਓਜ਼ ਦੀ ਤੇ ਓ ਆਰਜ਼ ਦੀ ਤਿੰਨ ਸਾਲ ਦਾ, ਤੇ ਅਫਸਰਾਂ ਦਾ ਤਾਂ ਹੁੰਦਾ ਦੋ ਦੋ ਸਾਲ ਦਾ। ਜਦੋਂ ਸੇ ਅਸੀਂ ਸੀਗੇ ਉਦੋਂ ਵੀ ਅਸੀਂ ਦੋ ਸਾਲ ਸੀ, ਪਰ ਅਸੀਂ ਦੂਜੇ ਸਾਲ ਦੇ ਵਿੱਚ ਅਸੀਂ ਸਾਨੂੰ ਟ੍ਰੇਨ ਕਰਤਾ ਗਿਆ ਸੀ, ਦੂਜੇ ਸਾਲ ਅਫਸਰਾਂ ਨੂੰ ਟ੍ਰੇਨ ਕਰ ਦਿੰਦੇ
ਜੀ
ਸਰ, ਜਿਵੇਂ Malerkotla ਨਵਾਂ ਜ਼ਿਲ੍ਹਾ ਡਿਵੈਲਪ ਹੋਇਆ ਹੈ, ਜ਼ਿਲ੍ਹੇ ਦੀ ਪੁਲਿਸ ਜਿੰਨੀ ਹੋਣੀ ਚਾਹੀਦੀ ਉਨੀ ਤਾਂ ਅਹ, ਨਹੀਂ ਮਿਲਣੀ ਸਾਨੂੰ ਅਜੇ, ਪਰ ਜਿੰਨੀ ਸਾਨੂੰ ਸਬ ਡਿਵੀਜ਼ਨ ਲੈਵਲ ਤੇ ਸੀ, ਮੇਰੇ ਖਿਆਲ ਤੇ ਉਨੀ ਫੋਰਸ ਵੀ ਸਾਨੂੰ ਨਹੀਂ ਮਿਲੀ ਹੋਣੀ।
ਨੇ ਪੂਰਾ। ਹੂੰ ਨਹੀਂ ਫੋਨ ਨਹੀਂ ਜਿਹੜਾ ਇਹ ਜਿਹੜਾ ਨਹੀਂ ਨਹੀਂ ਇਹ ਜਿਹੜਾ ਹੈਗਾ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਸ਼ੁਰੂਆਤ ਦੇ ਵਿੱਚ ਘੱਟ ਹੀ ਹੁੰਦੀ ਹੈ ਫੋਰਸ।
ਉਹਦੇ ਚ ਮੁੰਸ਼ੀ ਆਪਣਾ ਵੈਸੇ ਉਹਦੇ ਵਿੱਚ ਆਪਣੀ ਜਿਹੜੀ ਨਾ ਵੈਸੇ
ਜਦੋਂ ਪਹਿਲਾਂ ਮੈਂ ਲੱਗਿਆ ਸੀ ਐਸ ਪੀ ਮੁਕਤਸਰ ਲੱਗਿਆ ਸੀਗਾ ਛਿਆਨਵੇਂ ਦੇ ਵਿੱਚ, ਉਹਦੇ ਉੱਥੇ ਵੀ ਘੱਟ ਸੀ, ਪਰ ਉੱਥੇ ਦਾ ਉਹਨੇ ਫੋਰਸ ਦੇ ਤਹਿਤ ਜਿੰਨੇ ਬੰਦੇ ਚਾਹੀਦੇ ਸੀਗੇ, ਬਾਅਦ ਦੇ ਵਿੱਚ ਹੁਣ ਅੱਜ ਦੇ ਹਜ਼ਾਰ ਤੋਂ ਉੱਪਰ ਤਿੰਨ ਹਜ਼ਾਰ ਬੰਦਾ ਹੈ ਉੱਥੇ। ਠੀਕ ਹੈ, ਆਪਣੀ ਆਪ ਹੀ ਹੌਲੀ ਹੌਲੀ ਇਹ ਫਾਈਲ ਜਿਹੜੀ ਹੈ ਅਪਰੂਵ ਹੁੰਦੀ ਹੈ ਸਰਕਾਰ ਗਵਰਨਮੈਂਟ ਤੋਂ।
ਨਹੀਂ, ਜਿਵੇਂ ਸਰ ਸਰ ਇੱਕ ਇੱਕ ਸਰ ਇੱਕ ਮਿੰਟ।
ਨਹੀਂ, ਤੁਸੀਂ ਪੰਜਾਬ ਲੈਵਲ ਦੇ ਆਈਜੀ ਲੈਵਲ ਦੇ ਆਫੀਸਰ ਹੋ, ਤਾਂ ਤੁਹਾਡੇ ਧਿਆਨ ਚ ਲਿਆ ਰਿਹਾ ਕਿ ਸਰ ਇੱਕ ਬੈਕਅਪ ਕਿਉਂ ਨਹੀਂ ਰੱਖਿਆ ਜਾਂਦਾ?
ਹੂੰ
ਮਤਲਬ ਜਿਹੜੀ ਤੁਸੀਂ
ਨਹੀਂ, backup is there at every stage, ਮੇਰੇ ਤੋਂ ਉੱਪਰ ਵੀ ਬੈਕਅਪ ਹੈ।
ਨਹੀਂ, ਜਿੱਦਾਂ ਸਰ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਬੰਦੇ ਨੂੰ ਕੰਮ ਸਿੱਖਣ ਲਈ ਡੇਢ ਸਾਲ ਲੱਗਦਾ, ਡੇਢ ਸਾਲ ਚ ਤਿਆਰ ਹੋ
ਨਹੀਂ ਨਹੀਂ ਉਹ ਡੇਢ ਡੇਢ ਸਾਲ ਨਹੀਂ, ਉਹ ਲੱਗਣਾ ਚਾਹੀਦਾ ਨਾ ਉਹਨੂੰ।
ਜੀ
ਜੇ ਨਾ ਸੁਧਾਰੇਗਾ, ਜੇ ਕੰਮ ਸਾਰੇ ਕੰਮ ਨਹੀਂ ਕਰੇਗਾ ਤੇ ਅੱਗੇ ਜਾ ਕੇ ਕਰੇਗਾ ਕੀ ਫਿਰ?
ਜੀ ਹਾਂਜੀ
ਸਾਰੀ ਉਮਰ ਕਰੇਗਾ ਕੀ, ਦੱਸੋ ਨਾ।
ਹਾਂਜੀ
ਉਹਨੂੰ ਸਾਰੇ ਕੰਮ ਇੰਟੈਲੀਜੈਂਸ ਦਾ ਵੀ ਆਉਣਾ ਚਾਹੀਦਾ, ਜਿਵੇਂ ਇੰਟੈਲੀਜੈਂਸ ਦੱਸਦੇ ਸੀਗੇ, ਇੰਟੈਲੀਜੈਂਸ ਦਾ ਵੀ ਆਉਣਾ ਚਾਹੀਦਾ। ਮੈਂ ਇੰਟੈਲੀਜੈਂਸ ਵੀ ਰਿਹਾ, ਅਸੀਂ ਵਿਜੀਲੈਂਸ ਵੀ ਰਹੇ ਹਾਂ, ਅਸੀਂ ਫੀਲਡ 'ਚ ਵੀ ਰਹੇ ਹਾਂ। ਮੈਂ ਤਾਂ ਫੀਲਡ ਦੇ ਵਿੱਚ ਜ਼ਿਆਦਾ ਟਾਈਮ ਕੱਟਿਆ, ਠੀਕ ਹੈ ਜੀ। ਅਸੀਂ ਸਬ ਡਿਵੀਜ਼ਨਾਂ 'ਚ ਰਹੇ ਹਾਂ, ਠੀਕ ਹੈ, ਆਪਣੀ ਆਰਮਡ ਦੇ ਵਿੱਚ ਰਹੇ ਹਾਂ, ਸਾਰੇ ਪਾਸੇ ਰਹੇ ਹਾਂ। ਤੇ ਚਾਰ ਜ਼ਿਲ੍ਹੇ ਦਾ ਅਸੀਂ ਕੱਟਤੇ ਐਸ ਐਸ ਪੀ ਦੇ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਰਹਿ ਕੇ ਸਬ ਡਿਵੀਜ਼ਨਾਂ ਦੇ ਵਿੱਚ ਮੈਂ ਜ਼ਿਆਦਾ ਕੰਮ ਸਬ ਡਿਵੀਜ਼ਨ ਦੇ ਵਿੱਚ ਰਿਹਾ, ਤੇ ਉਹਦੇ ਨਾਲ ਹੀ ਕੰਮ ਕਰਨਾ ਪੈਂਦਾ ਨਾ ਤੁਹਾਨੂੰ। ਸਾਨੂੰ ਤਾਂ ਜਿਵੇਂ ਅਫਸਰ ਨੂੰ ਤੇ ਤੁਸੀਂ ਡਿਊਟੀ ਤੇ ਜਦੋਂ ਸੈਕਿੰਡ ਜ਼ਿਲ੍ਹਾ ਹੁੰਦਾ, ਉਦੋਂ ਐਸਓ ਦਾ ਕੰਮ ਕਰਨਾ ਪੈਂਦਾ ਉਹਨੂੰ, ਉਹਨੇ ਅਫਸਰ ਐਸਓ ਦਾ ਕੰਮ ਵੀ ਕਰਨਾ ਪੈਂਦਾ, ਐਡੀਸ਼ਨਲ ਐਸਓ ਦਾ ਵੀ ਕੰਮ ਕਰਨਾ ਪੈਂਦਾ।
ਜਿੱਦਾਂ ਸਰ ਅੱਜ Malerkotla ਆਏ ਸੀ ਤੇ ਕਿਸ ਤਰ੍ਹਾਂ ਲੱਗਿਆ ਅੱਜ ਦੀ ਇਹ ਜਿਹੜੀ ਮੀਟਿੰਗ?
ਹੂੰ ਨਹੀਂ ਨਹੀਂ ਅੱਜ ਦਾ ਮੀਟਿੰਗ ਦਾ ਮੈਨੂੰ ਜ਼ਿਆਦਾ ਵਧੀਆ ਲੱਗੀ। ਸਭ ਜਿਹੜਾ ਸੰਪਰਕ ਹੈ ਸਾਰਿਆਂ ਨਾਲ, ਮੀਡੀਆ ਦੇ ਨਾਲ ਹੋ ਕੇ ਸਾਰੇ ਖੁੱਲੀ ਖੁੱਲੀ ਗੱਲ ਕੀਤੀ ਹੈ ਸਾਰਿਆਂ ਨੇ। ਕੋਈ ਉਹਦੇ ਨਾਲ ਕੋਈ ਮਾੜਾ ਸਹਿਯੋਗ ਨਹੀਂ ਮਿਲਿਆ ਸਾਨੂੰ, ਚੰਗਾ ਸਹਿਯੋਗ ਮਿਲਿਆ। ਜੋ ਤੁਹਾਡੇ ਐਸ ਐਸ ਪੀ ਸਾਹਿਬ ਜ਼ਿਲ੍ਹੇ ਦੀ ਇੱਥੇ ਆਪਣੀ ਪੂਰੀ ਟੀਮ ਹੈ, ਜੋ ਚਾਹੁੰਦੀ ਹੈ ਉਹੀ ਮਿਲ ਰਿਹਾ। ਉਹ ਮਿਲਣਾ ਵੀ ਚਾਹੀਦਾ, ਉਹ ਮਿਲਣਾ ਵੀ ਚਾਹੀਦਾ, ਬਹੁਤ ਜ਼ਰੂਰੀ ਹੈ। ਤੁਹਾਡਾ ਸ਼ੁਕਰੀਆ, ਮਿਹਰਬਾਨੀ।